ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਤਾਜੀ ਸੂਈ ਵੀ ਵਹਿੜ, ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਈ ਜਾਂਦੇ ਹੈਗੇ। ਜੇਰ ਵਗੈਰਾ ਦਾ ਕੰਮ ਡਨ ਪਿਆ ਇਹਦਾ, ਬਾਕੀ ਡਿਟੇਲ ਵੀਰ ਤੋਂ ਪੁੱਛਦੇ। ਪਹਿਲਾਂ ਆਪਾਂ ਧਾਰਾਂ ਚੈੱਕ ਕਰ ਸਕਦੇ, ਦੇਖੋ ਜਮਾ। ਸੋ ਦੇਖੋ ਜਮਾ ਧਾਰਾਂ ਦੇਖੋ, ਕਿਆ ਬਾਤ ਆ। ਤੇ ਮੋਟਾ ਮੋਟਾ ਸਾਫ ਸੁਥਰਾ ਚੋਣ ਵਗੈਰਾ,
ਮੂੰਹ ਚਾਰ ਦੰਦ।
ਮੂੰਹ ਚਾਰ ਦੰਦ ਹਨਾ। ਤੇ ਵੀਰੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੇ ਇਹਨੂੰ?
ਘੰਟਾ ਹੋ ਗਿਆ ਬਈ। ਆ ਜੀਰ ਮਗਰੀ, ਜੀਰ ਮਗਰੀ ਪਈ ਇਹਦੀ।
ਠੀਕ ਹੈ, ਜੇਰ ਇਹਦੀ ਆ ਪਈ ਹੈ ਹਨਾ। ਤੇ ਚੋਣ ਬਹੁਤ ਸੋਹਣਾ ਲੱਗਿਆ ਹਨਾ।
ਹਾਂ
ਸੋ ਚੋਣ ਦੇਖੋ ਕਿਆ ਬਾਤ ਆ, ਇਹਨੂੰ ਕਹਿੰਦਾ ਲਾਠੀ ਚਾਰਜ ਜਮਾ। ਤੇ ਜਿੰਨਾ ਟਾਈਮ ਪਤੰਗ ਦੇ ਪਿੱਛੇ ਪਾਉਣ ਲੱਗਦਾ ਬਸ ਓਨਾ ਟਾਈਮ ਹੀ ਲੱਗਦਾ ਧਾਰ ਚੋਣ ਨੂੰ ਵੀ ਹਨਾ।
ਹਾਂਜੀ।
ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਵੈਸੇ, ਹੋਰ ਜਿਵੇਂ ਮਰਜ਼ੀ ਬੈਠੇ ਰਹੋ। ਹਾਂਜੀ ਬਾਈ, ਨਾਮ ਐਡਰੈਸ ਦੱਸਿਓ ਜੀ ਆਪਣਾ,
ਨਾ ਬਾਈ ਪਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਜਿਹੜੀ ਵੱਛੀ ਆਪਾਂ ਧਾਰਾਂ ਮਾਰ ਕੇ ਦਿਖਾਈਆਂ, ਕਿਹੜਾ ਸੂਆ ਸੂਈ ਆ?
ਇਹ ਬਈ ਪਹਿਲੇ ਨਹੀਂ ਸੂਈ ਹੈ, ਚਾਰ ਦੰਦ ਹੈ ਵੀਰੇ।
ਮੂੰਹੋਂ ਚੌਗੀ ਆ, ਜੇਰ ਇਹਦੀ ਆ ਪਈ ਆ।
ਜੇਰਾ ਆਪੇ ਦੰਦ ਵੀ ਚੈੱਕ ਕਰਾ ਦਿੰਦਾ।
ਠੀਕ ਹੈ, ਦੋ ਘੰਟੇ ਸਾਰਾ ਕੰਮ ਨਿਬੜ ਗਿਆ ਜਮਾ ਇਹਦਾ। ਠੀਕ ਹੈ, ਚੌਕੀ ਦੇ ਕੱਢੇ ਆ ਹਨਾ।
ਹਾਂ, ਚੌਲ ਕੱਢਦੀ ਹੈ ਬਈ।
ਠੀਕ ਹੈ, ਤੇ ਧਾਰਾਂ ਧੁਰਾ ਆਪਾਂ ਮਾਰ ਕੇ ਦੇਖ ਲਿਆ, ਓਕੇ ਆ। ਕਿੰਨਾ ਦੁੱਧ ਦੇ ਦੂ ਤਜਰਬਾ?
ਦੁੱਧ ਬਈ ਪੱਚੀ ਤੋਂ ਬਾਹਰ ਹੀ ਖੁੱਲਾ ਦੇਣਾ ਬਸ।
ਚੋਣ ਚਾਣ ਬਹੁਤ ਚੰਗਾ ਲੱਗਿਆ ਹਨਾ।
ਐਨ ਲੱਗਿਆ ਬਈ ਚੰਗਾ।
ਠੀਕ ਹੈ, ਤੇ ਵੱਛੀ ਦਿੱਤੀ ਨੇ ਜਰਸੀ ਦੀ ਹਨਾ।
ਹਾਂ, ਜਰਸੀ ਬੱਚੇ ਬਈ ਮਾਰ।
ਸੋ ਜਰਸੀ ਵੱਛੀ ਆ ਪਿੱਛੇ, ਜਿਹੜਾ ਵੀਰ ਇਹਦੇ ਮੰਨ ਕੇ ਚੱਲ ਪੇਮੈਂਟ ਲਾਉਂਦਾ, ਪਿੱਛੇ ਵੱਛੀ ਨੂੰ ਕੇਅਰ ਕਰੂਗਾ। hf ਦੇ ਪੇਟੋਂ ਜਰਸੀ ਪੈਦਾ ਹੋਈ ਆ ਤੇ ਦੁੱਧ ਵਾਲੇ ਨਜ਼ਾਰੇ ਲਿਆ ਦਿੰਦੇ ਨੇ। ਤੇ ਪਿੱਛੇ ਵੱਛੀ ਬਹੁਤ ਵਧੀਆ, ਦੋ ਬਰੀਡਾਂ ਵਿੱਚ ਮੇਲ ਆ ਇਹਦੇ। ਸੋ ਦੇਖੋ ਥਣ ਤੁਹਾਨੂੰ ਬਹੁਤ ਨਿਖੜਵਾ ਸਾਫ ਸੁਥਰਾ, ਗਿੱਠ ਗਿੱਠ ਨਹੀਂ ਫੁੱਟ ਫੁੱਟ ਦੀ ਵਿਥੀ ਤੇ ਲੱਗਿਆ ਵਾ ਥਣ। ਤੇ ਬਾਕੀ ਥੱਲੇ ਵੱਛੀ ਦਾ ਰੋਬ ਦੇਖੋ ਹਵਾਨੇ ਦਾ, ਕਿਆ ਬਾਤਾਂ। ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਪੂਰੀ ਸੀਲ ਠੰਡੀ ਆ। ਧਾਰਾ ਧੂਰਾ ਵੀਰ ਨੇ ਦਿਖਾਤਿਆ ਮਾਰ ਕੇ, ਫੁੱਲ ਸਾਈਜ਼ ਆ, ਫੁੱਲ ਬਰੀਡ ਆ, ਪੂਰੀ ਜਿੰਦ ਜਾਨ ਆ। ਸੋ ਲੇਵਾ ਦੇਖੋ ਬੈਕ ਸਾਈਡ ਤੋਂ ਇਹਦਾ ਪੂਰਾ, ਕਿਆ ਬਾਤਾਂ, ਮੱਲਾਂ ਵਾਂਗੂ ਤੁਰਦੀ ਆ ਜਮਾਂ ਚੌੜੀ ਹੋ ਕੇ, ਗੁਲਾਬੀ ਗੁਲਾਬੀ ਹਵਾਨਾ, ਜਿੰਦ ਜਾਨ ਬਹੁਤ ਆ ਤੇ ਪਲੱਸ ਬਿਊਟੀ ਵੀ ਬਹੁਤ ਆ। ਸੂਈ ਸਵਾਈ ਆ।
ਬਈ ਨਿਆਣਾ ਪਾਵੇ ਚਾਹੇ ਨਾ ਪਾਵੇ, ਕੋਈ ਚੱਕਰ ਹੀ ਨਹੀਂ ਜਿਵੇਂ ਪਹਿਲਾਂ ਬੱਚਾ।
ਠੀਕ ਹੈ, ਸੋ ਬਰੀਡ ਦੇਖੋ ਕਿਆ ਪਤਾ, ਬਰੀਡ ਬੋਲਦੀ ਆ ਮੂੰਹੋਂ। ਦੇਖੋ ਲੇਵਾ ਜਮਾ ਪੂਰਾ ਸੋਹਣਾ ਸਾਫ ਸੁਥਰਾ, ਪੂਰੀ ਜਿੰਦ ਜਾਨ ਵਾਲੀ, ਹਕੀਕਤ ਤੇਈ ਚੌਵੀ ਕਿਲੋ।
ਹੱਥ ਹੱਥੀ ਚਵਾਈ ਵਾਲੇ ਬਈ ਦੁੱਧ ਪੱਚੀ ਕਿਲੋ ਖੁੱਲਾ ਪਾਉਣਾ ਹੀ ਪਾਉਣਾ ਆਰਾਮ ਨਾਲ।
ਠੀਕ ਹੈ, ਚੰਗੀ ਕੇਅਰ ਕਰੇ ਪੱਚੀ ਕਿਲੋ ਆਰਾਮ ਨਾਲ ਦੁੱਧ ਪਾ ਦੂ ਇਹਨਾਂ। ਸੋ ਦੇਖੋ ਥਣਾਂ 'ਚ ਬਿੱਥੀ ਬਹੁਤ ਆ ਤੇ ਮੁੱਠੀ ਵਾਲਾ ਥਣ ਲੱਗਿਆ ਵਾ ਜਮਾ, ਐ ਚੋਣ ਦਾ ਵੀ ਸਵਾਦ ਆਊ ਜਮਾ ਇਹਨੂੰ। ਤੇ ਜੇਰ ਇਹਦੀ ਓਕੇ ਪਈ ਆ, ਬੱਚਾ ਇਹਨੇ ਦੇਤੀ ਵੱਛੀ, ਜਰਸੀ ਦੀ ਵੱਛੀ ਦਿੱਤੀ ਆ, hf ਦੇ ਪੇਟੋਂ ਪੈਦਾ ਹੋਈ ਆ, ਚੰਗੇ ਦੁੱਧ ਨੂੰ ਚੱਲੂ ਕਰਮ ਵਾਲੀ ਵੀ ਗਾਹਾਂ ਜਾ ਕੇ। ਤੇ ਰੇਟ ਵਗੈਰਾ ਫਿਰ ਕੀ ਹੋਊ ਇਹਦਾ?
ਰੇਟ ਬਈ ਫੋਨ ਤੇ ਕਰ ਲਾਂਗੇ ਆਪਾਂ।
ਜਾਇਜ਼ ਹੋ ਜਾਵਾਂ,
ਜਮਾ ਉਹਦੀ ਜਾਇਜ਼ ਹੋ ਜਾਂ ਜਿਵੇਂ ਐ ਮਰ ਚੱਲ ਦੁਬਾਰੇ ਹੀ ਆ ਬਈ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਹੀ ਨਹੀਂ ਹਨਾ। ਠੰਡੀ ਸੀਲ ਵਾਧੂ ਆ, ਥਣਾ ਥੁਣਾ ਦੀ ਓਕੇ ਆ।
ਠੰਡੀ ਸੀ ਦੁੱਧ ਜਮਾ ਓਕੇ।
ਤੇ ਹਵਾਨੇ ਤੇ ਨਾੜਾ ਦੇਖੋ ਇੱਕ ਵਾਰ, ਜਿਵੇਂ ਅਖਬਾਰ ਦੀ ਖਬਰ ਛਪੀ ਹੁੰਦੀ ਆ ਉਹ ਸਿਸਟਮ ਦੇ ਨਾੜਾਂ ਲੱਗੀਆਂ ਵੇ ਤੇ। ਤੇ ਦੂਜਾ ਨੰਬਰ ਅੱਗੇ ਜਿਹੜੀ ਗੱਭਣ ਦੇਖੀਏ ਨੇ ਆਪਾਂ,
ਇਹ ਬਈ ਬਸ ਸੂੰਦੀ ਹੋਈ ਆ, ਤਿਆਰ ਰੈਡੀ ਹੋਈ ਆ, ਗਰਲੈਂਡ ਹੋ ਗਈ ਪਿਓਰ।
ਬਸ ਦਸ ਪੰਜ ਮਿੰਟ ਹੀ ਲਾਊ ਹਨਾ ਸੂਣ ਨੂੰ।
ਹਾਂ ਬਈ ਦਸ ਪੰਦਰਾਂ ਕੁ ਮਿੰਟ ਲੱਗੂਗੇ।
ਠੀਕ ਹੈ, ਕਿੰਨਾ ਕੁ ਦੁੱਧ ਦਾ ਅੰਦਾਜ਼ਾ ਆਪਾਂ ਨੂੰ ਪਾਉਣ ਦਾ ਇਹ ਤੋਂ?
ਦੁੱਧ ਬਈ ਚੌਵੀ ਕਿਲੋ ਦਾ ਪੂਣ ਦਾ ਦਿੱਤਾ ਹੋਇਆ ਹੈਗਾ।
ਠੀਕ ਹੈ,
ਆਪਣੀ ਮਾਂ ਵੀ ਇਹਦੇ ਕੋਲ ਹੀ ਆ, ਆਪਣੀ ਮਾਂ ਵੀ ਆਪਣੇ ਕੋਲ ਹੀ ਹੈਗੀ।
ਠੀਕ ਹੈ, ਠੀਕ
ਦੁੱਧ ਐ ਮੰਨ ਕੇ ਚੱਲੋ ਮਾਂ ਦਿੱਤਾ ਵਾ ਬਈ ਤੀਹ ਕਿਲੋ।
ਠੀਕ ਆ ਵੀ ਚੰਗੀ ਬਰੀਡ ਵਾਲੀ ਬੱਚੀ ਆ, ਵਧੀਆ।
ਆਪਾਂ ਮਾਂ ਵੀ ਬਾਈ ਦਿਖਾਈ ਦਿੰਦੇ ਇੱਕ ਵਾਰੀ ਆਪਾਂ।
ਠੀਕ ਆ, ਅੰਦਰ ਖੜੀ ਆਪਣੇ ਕੋਲ।
ਹਾਂ, ਅੰਨਾ ਕੋੜੀ ਬਾਹਰ ਹੀ ਖੜੀ ਆ।
ਤੇ ਇਹ ਆ ਗਈ ਉਹ ਬੈੜ ਦੀ ਮਾਂ ਹਨਾ?
ਹਾਂ ਵੀਰੇ, ਮਾਂ ਹੀ ਉਹਦੀ ਇਹ।
ਇਹ ਰੱਖੀ ਵੇ ਘਰੇ ਆਪਣੀ?
ਇਹ ਵੀਰੇ ਆਪਾਂ ਘਰੇ ਰੱਖ ਲਿਆ, ਲਈ ਦੇ ਵੀ ਇਕੱਠੀ ਹੀ ਆਪਾਂ ਨੇ, ਇਹ ਵੀ ਆਪਾਂ ਘਰੇ ਰੱਖ ਲਈ।
ਠੀਕ ਹੈ। ਠੀਕ ਹੈ, ਇਹ ਹੁਣ ਸੂਈ ਵੀ ਹੈ?
ਅੱਜ ਦਿਨ ਆ ਬਾਈ ਤੀਜਾ ਦਿਨ ਆ ਸੂਈ ਨੂੰ।
ਠੀਕ ਹੈ।
ਦੁੱਧ ਹੁਣ ਇਹਦੇ ਥੱਲੇ ਛੱਬੀ ਸਤਾਈ ਛੱਬੀ ਸਤਾਈ ਕਿਲੋ ਤਿਆਰ ਆ ਹੁਣ ਆਪਣੇ।
ਉਹ ਚੌਥਾ ਪੰਜਵਾਂ ਸੂਆ ਨੇ?
ਨਹੀਂ ਵੀਰੇ, ਚੌਥਾ ਸੂਆ ਬੈਠਦਾ,
ਚੌਥਾ ਸੂਆ। ਕਿੰਨਾ ਦੁੱਧ ਹਾਜ਼ਰਾ?
ਸਤਾਈ ਕਿਲੋ ਦੁੱਧ ਤਿਆਰ ਆ ਬਾਈ।
ਇਹ ਤਾਂ ਨਹੀਂ ਵੇਚਣੀ ਆਪਾਂ?
ਨਹੀਂ ਵੀਰੇ, ਵੇਚਦੇ ਨਹੀਂਗੇ ਆਪਾਂ, ਇਹਦੀ ਲੈਬ ਮਿਲਕਿੰਗ ਵੀ ਕਰਵਾ ਦਾਂਗੇ।
ਠੀਕ ਹੈ।
ਇਹ ਤਿੰਨ ਥਾਣੇ ਚ ਪੈਂਤੀ ਕਿਲੋ ਦੁੱਧ ਹੀ ਦੇਣਾ ਖੁੱਲਾ।
ਤੇ ਤਿਲ ਹੋਈ ਵੀ ਹੈ।
ਚੱਲ ਲੈ ਵੀਰੇ, ਪਿਓਰ ਜਮੰਦਰੂ ਵੀ ਇਹ।
ਸੋ ਦੇਖੋ ਮਾਂ ਵੀ ਵੀਰਾਂ ਕੋਲ ਘਰੇ ਖੜੀ ਆ। ਆਹ ਹੁੰਦੀ ਆ ਚੀਜ਼ ਨਜ਼ਾਰੇਦਾਰ ਜਮਾ। ਇਹ ਵੀ ਨਾਲ ਹੀ ਖਰੀਦ ਲੈਂਦੀ ਫਿਰ ਹਨਾ?
ਵੀਰੇ ਨਾਲ ਹੀ ਲੈ ਲਈ ਆਪਾਂ ਨੇ।
ਠੀਕ ਆ। ਤੇ ਇਸ ਵਾਰ ਕੀ ਅੰਦਾਜ਼ਾ ਆਪਾਂ ਨੂੰ ਦੁੱਧ ਵਾਲੇ ਤੋਂ?
ਬਾਈ ਦੁੱਧ ਸਤਾਈ ਅਠਾਈ ਕਿਲੋ ਦੁੱਧ ਖੁੱਲਾ ਦੂਗਾ, ਪੱਚੀ ਤੋਂ ਬਾਅਦ ਦੁੱਧ ਖੁੱਲਾ ਦੇਣਾ, ਫੈਂਟ ਵਾਲਾ ਦੇਣਾ।
ਵੀ ਪੱਚੀ ਦਾ ਪਾਰ ਪਾਊਗੀ ਹਨਾ? ਠੀਕ ਹੈ। ਸੋ ਵੀਰੋ ਸੂਣ ਨੂੰ ਲਗਭਗ ਤਿਆਰੀ ਆ, ਵੱਟ ਕਰੀ ਜਾਂਦੀ ਹੈ। ਤੇ ਬਾਕੀ ਗਰਲੈਂਡੋ ਨਸਲ ਦੀ ਬੱਚੀ ਆ, ਦੂਜਾ ਸੂਆ ਸੂੰਦੀ ਆ। ਮਾਂ ਵੀ ਬਾਈਆਂ ਕੋਲ ਘਰੇ ਖੜੀ ਆ, ਇਹ ਵੀ ਨਾਲ ਹੀ ਖਰੀਦ ਕੇ ਲੈ ਕੇ ਆਇਆ ਬਾਈ ਆ। ਤੇ ਦੇਖੋ ਮੂੰਹ ਮੱਥਾ, ਕੱਦ ਕਾਠ ਬਹੁਤ ਆ ਜਮਾ। ਤੇ ਇਦਾਂ ਦੀ ਇਹਨੇ ਅੱਗੇ ਬੱਚੀ ਬੁੱਚੀ ਪਾਤੀ, ਨਵੀਂ ਚੰਗੀ ਜਨਰੇਸ਼ਨ ਤਿਆਰ ਕਰ ਦੂ।
ਬੱਚੇ ਬਾਈ ਪੂਰਾ ਵਧੀਆ ਭਰਾਇਆ ਵੈਸੇ ਸਿਮਨੇ ਦੇ।
ਠੀਕ ਆ, ਸੀਮਨ ਵੀ ਚੰਗਾ ਦੱਸਿਆ ਬਾਈਆਂ ਨੇ ਹਨਾ?
ਹਾਂ।
ਬਸ ਲੱਗ ਜੋ ਅੱਧੇ ਘੰਟੇ 'ਚ ਪਤਾ ਸੀਮਨ ਕਿਹੜਾ ਇਹਦੇ। ਉਹ ਦੇਖੋ ਝੋਲੀ ਝਾਲੀ ਬਹੁਤ ਚੰਗੀ ਆ, ਲਗਭਗ ਤਿਆਰੀ ਦੇ ਵਿੱਚ ਹੀ ਆ ਜਮਾ। ਜਿੰਦ ਜਾਨ ਬਹੁਤ ਆ, ਪਲੀ ਪੁਲੀ ਬਹੁਤ ਆ। ਸੋ ਵੀਰੋ ਕੱਦ ਕਾਠ ਦੇਖੋ, ਕਿਆ ਬਾਤ ਆ, ਪੂਰੀ ਜਿੰਦ ਜਾਨ ਵਾਲੀ ਗਰਲੈਂਡੋ ਨਸਲ ਦੀ ਬੱਚੀ, ਦੂਜਾ ਸੂਆ ਸੂਈ ਆ, ਲਗਭਗ ਤਿਆਰੀ ਦੇ ਵਿੱਚ ਆ। ਅੱਧੇ ਘੰਟੇ ਨੂੰ ਜੀਰ ਚ ਪਾਈ ਦਾ ਵੀ ਇੱਕ ਦੇ ਪਿਆ ਉਹ। ਸੋ ਵੀਰੋ ਦੋ ਨਾਗਾ ਆਪਾਂ ਤੁਹਾਨੂੰ ਦਿਖਾਤੇ, ਇੱਕ ਸੂਈ, ਦੋਨੇ ਸੂਈਆਂ ਹੀ ਮੰਨੋ, ਇਹ ਵੀ ਲਗਭਗ ਤਿਆਰੀ 'ਚ ਆ। ਤੇ ਇਹਦੇ ਆਪਾਂ ਧਾਰਾ ਧੁਰਾ ਮਾਰ ਕੇ ਦਿਖਾ ਦੇ। ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।